ਸਮਝਤ ਨਹਿ ਅਜਾਨ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨਹਿ ਆਜਾਨ। ਕਾਲ ਤੂੰ ਪਹੁੰਚਿਆ, ਕਾਲ ਤੂੰ ਪਹੁੰਚਿਆ ਕਾਜ ਬਾਜ ਰੇ ਮੀਤ ਹੈ। ਮੀਤ ਜੈ ਜੈ ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ। ਮੀਤ ਹੈ, ਮੀਤ ਹੈ, ਮੀਤ।
ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ, ਘਰ ਨਾਮ ਨਿਧਿ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ, ਸ੍ਰੀ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਨੰਦ ਕੀਤਾ, ਤਿਨਾਂ ਪਿਆਰਿਆਂ ਸਚਿਆਰੀ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਤਗੜੀਆਂ ਤੇ ਚੜੇ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿਨਾਂ ਕਮਾਈ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਕਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਤਿਤ ਕੰਮ ਕਰ, ਤਿਤ ਘਰ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਜੀ ਤਹਾਂ ਤਹਾਂ ਰਛਿਆ ਰਹਿ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਖੁਸ਼ਕਿਸਮਤ ਹੋ ਕਿ ਅੱਜ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਅੱਜ ਆਪਣਾ ਜਿਹੜਾ ਅਮੀਰ ਵਿਰਸਾ ਹੈ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਨੌਵੇਂ ਪਾਤਸ਼ਾਹ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਔਰ ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਪਹਿਲੇ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਡਾਕਟਰ ਮੁਹੰਮਦ ਇਕਬਾਲ ਨੇ ਕਿਹਾ ਸੀ, "फिर उठी आखिर सदा तौहीद की पंजाब से, हिंद को एक मर्दे कामिल ने जगाया ख्वाब से।" ਉਹ ਹਿੰਦ ਨੂੰ ਜਗਾਉਣ ਵਾਲੇ ਮਰਦੇ ਕਾਮਲ ਗੁਰੂ ਨਾਨਕ ਪਾਤਸ਼ਾਹ, ਔਰ ਜਿਸ ਵੇਲੇ ਉਹਨਾਂ ਨੂੰ ਪੰਡਿਤ ਜਿਹੜਾ ਹੈ
ਉਹ ਸ਼ਹਾਦਤ ਦੀ ਅੱਜ ਨਵੇਂ ਲਾਈਨ ਤੇ ਲੈ ਕੇ ਆਉਣੀ ਚਾਹੀਦੀ ਹੈ ਕਿ ਸਿੱਖੀ ਕਿੱਥੇ ਹੈ, ਕਿੱਥੇ ਖੜੀ ਹੈ, ਸਾਨੂੰ ਸਿੱਖੀ 'ਚ ਕੀ ਕਰਨਾ ਚਾਹੀਦਾ। ਜੇ ਅਸੀਂ ਅੱਜ ਫਿਰ ਉਸੇ ਟੂਣਿਆਂ ਤੇ, ਉਸੇ ਵਹਿਮਾਂ 'ਚ, ਉਸੇ ਕੰਮ 'ਚ ਪੈ ਗਏ ਹਾਂ, ਤੇ ਫਿਰ ਅਸੀਂ ਸਾਨੂੰ ਸ਼ਾਇਦ ਸ਼ਹਾਦਤ ਗੱਲ ਕਰਨ ਦਾ ਬਹੁਤਾ ਸਾਨੂੰ ਹੱਕ ਨਹੀਂ ਹੈਗਾ। ਇੱਕ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਜਿਹੜੀ ਹਉਮੈ ਹੈ ਨਾ, ਇਹ ਹਉਮੈ ਸਭ ਤੋਂ ਮਾੜੀ ਚੀਜ਼ ਹੈ ਤੇ ਸਾਨੂੰ ਲੀਡ ਕਰਨਾ ਚਾਹੀਦਾ। ਜਿਹੜੇ ਅਸੀਂ ਇੱਥੇ ਖਲੋ ਕੇ ਗੱਲ ਕਰਦੇ ਆ ਨਾ, ਸਾਡਾ ਕਿਰਦਾਰ, ਸਾਡੀਆਂ ਗੱਲਾਂ ਜਿਹੜੀਆਂ, ਉਹਦੇ 'ਚ ਕੁਝ ਮੇਲ ਹੋਣਾ ਚਾਹੀਦਾ। ਜੇ ਮੈਂ ਗੱਲਾਂ ਕੁਝ ਕਰ ਰਿਹਾ ਔਰ ਮੇਰੀ ਹਰਕਤਾਂ ਕੁਝ ਹੋਰ ਨੇ, ਤੇ ਫਿਰ ਲੋਕਾਂ ਦਾ ਵਿਸ਼ਵਾਸ, ਸੰਗਤ ਦਾ ਵਿਸ਼ਵਾਸ ਸਿਰਫ ਤੁਹਾਡੇ ਤੋਂ ਨਹੀਂ ਉੱਠਦਾ। ਤੁਸੀਂ ਜਿਸ ਚੀਜ਼ ਨੂੰ ਰਿਪਰੈਜ਼ੈਂਟ ਕਰਦੇ ਹੋ, ਜਿਵੇਂ ਮੈਂ ਖੜਾ ਹਾਂ ਔਰ ਮੈਂ ਚੀਫ ਖਾਲਸਾ ਦੀਵਾਨ ਦਾ ਪ੍ਰਧਾਨ ਹਾਂ, ਮੈਂ ਇੱਕ ਗੁਰਸਿੱਖ ਹਾਂ, ਤੇ ਜੇ ਮੈਂ ਗਲਤ ਕੰਮ ਕਰੂੰਗਾ ਤੇ ਫਿਰ ਲੋਕਾਂ ਦਾ ਵਿਸ਼ਵਾਸ ਸਿੱਖੀ ਤੋਂ ਵੀ ਜਾਊਗਾ ਤੇ ਚੀਫ ਖਾਲਸਾ ਦੀਵਾਨ ਤੋਂ ਵੀ ਜਾਊਗਾ।
ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਧਰਮ ਹੈ। ਗੁਰੂ ਘਰ ਦੀ ਇਹ ਅਡਰੀ ਅਤੇ ਵਿਲੱਖਣ ਮਰਿਆਦਾ ਰਹਿੰਦੀ ਦੁਨੀਆ ਤੱਕ ਮਜ਼ਲੂਮ ਦਾ ਸਹਾਰਾ ਬਣ ਕੇ ਜ਼ਾਲਮ ਦਾ ਮੂੰਹ ਚਲਾਉਂਦੀ ਰਹੇਗੀ। ਚੀਫ ਖਾਲਸਾ ਦੀਵਾਨ ਹਮੇਸ਼ਾ ਇਹੋ ਜਿਹੇ ਦਿਹਾੜੇ ਮਨਾਉਂਦਾ ਆ ਰਿਹਾ ਤੇ ਅੱਗੋਂ ਵੀ ਮਨਾਉਂਦਾ ਰਹੇਗਾ। ਮੈਂ ਆਪ ਸਭ ਜੀ ਦਾ ਦਿਲੋਂ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜਾ ਛੁੱਟੀ ਵਾਲੇ ਦਿਨ ਵੀ ਟਾਈਮ ਕੱਢ ਕੇ ਤੁਸੀਂ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦ ਰਾਏ ਨੂੰ ਉਹਨਾਂ ਨੇ ਕਿਹਾ ਕਿ ਇੱਕ ਮਹਾਨ ਪੁਰਸ਼ ਦੀ ਸ਼ਹਾਦਤ ਦੀ ਲੋੜ ਹੈ, ਤੇ ਉਹਨਾਂ ਕਿਹਾ ਸੀ, ਪਰ ਨਹੀਂ, ਮੈਂ ਪੜ੍ਹਿਆ ਕਿ ਇਹਦੇ 'ਚ ਇਹ ਸੱਚ ਨਹੀਂ। ਸੱਚ ਤਾਂ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ, ਪੰਡਤਾਂ ਨੂੰ ਜਾਂ ਇਸ ਹਿੰਦੂ ਤਬਕੇ ਨੂੰ ਬਚਾਉਣ ਲਈ ਕਿਸੇ ਮਹਾਨ ਪੁਰਸ਼ ਦੀ ਵਿਅਕਤੀ ਦੀ ਲੋੜ ਸੀ ਤੇ ਮੈਂ ਉੱਥੇ ਸ਼ਹਾਦਤ ਦੇਣ ਲਈ ਜਾ ਰਿਹਾ। ਤੇ ਉਸ ਵੇਲੇ ਗੋਬਿੰਦ ਰਾਏ ਨੇ ਹਾਂ 'ਚ ਹਾਂ ਮਿਲਾਈ ਤੇ ਗੁਰੂ ਜੀ ਤੇਗ ਬਹਾਦਰ ਜੀ ਸੁਣ ਕੇ ਹੈਰਾਨ ਹੋ ਗਏ ਕਿ ਐਡੀ ਛੇਟੀ ਉਮਰ 'ਚ ਮੈਂ ਇਹਦੇ ਸਿਰ ਤੋਂ ਸਾਇਆ ਚੁੱਕੇ ਜਾਣ ਵਾਲਾ ਤਾਂ ਮੇਰੀ ਹਾਂ 'ਚ ਹਾਂ ਮਿਲਾਈ, ਇੱਕ ਵਾਰੀ ਨਹੀਂ ਕਿਹਾ ਕਿ ਤੁਸੀਂ ਨਹੀਂ ਜਾਣਾ, ਮੈਂ ਕੀ ਕਰਾਂਗਾ ਪਿੱਛੋਂ। ਇਹ ਸੀ ਗ੍ਰੇਟਨੈਸ ਜਿਹੜੀ ਗੁਰੂ ਤੇਗ ਬਹਾਦਰ ਜੀ ਨੇ ਗੋਬਿੰਦ ਰਾਏ ਦੇ ਵਿੱਚ ਵੇਖੀ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਕੀਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਜੋ ਚੀਫ ਖਾਲਸਾ ਦੀਵਾਨ ਵੱਲੋਂ ਮਨਾਇਆ ਗਿਆ। ਅੱਜ ਸਮੂਹ ਸਕੂਲਾਂ ਦੇ ਪ੍ਰਿੰਸੀਪਲ ਅਤੇ ਟੀਚਰ ਸਾਹਿਬਾਨ ਵੱਲੋਂ ਇੱਥੇ ਚੀਫ ਖਾਲਸਾ ਦੀਵਾਨ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਚੀਫ਼ ਖ਼ਾਲਸਾ ਦੀਵਾਨ ਹਮੇਸ਼ਾ ਹੀ ਆਪਣੇ ਗੁਰੂ ਸਾਹਿਬਾਂ ਦੇ ਸ਼ਹੀਦੀ ਦਿਹਾੜੇ, ਜਨਮ ਦਿਨ ਮਨਾਉਂਦਾ ਆ ਰਿਹਾ, ਅੱਗੋਂ ਮਨਾਉਂਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।